ਉੱਪਰ ਲਾ ਲੈਣਾ ਉਹ। ਮੈਂ ਜਰਾ ਸਤਿਗੁਰੂ ਦਾਸ ਨੂੰ ਧਿਆ ਲਿਆ ਕਿਤੇ ਹੋਰ ਨਾ। ਹੇ ਮਹਾਰਾਜ ਸੱਚੇ ਪਾਤਸ਼ਾਹ, ਖਲਵਾੜਾ ਸਾਹਿਬ ਨੂੰ ਖਾਲੀ ਨਾ ਮੋੜੇ, ਕਿਰਪਾ ਕਰਿਓ।
ਸਾਡੇ ਪੁਰਾਣੇ ਬੰਦੇ ਆ ਸਾਥੀ। ਠੀਕ ਹੈ। ਕਹਿੰਦਾ ਮਾਮਾ ਸਾਡੇ ਕੋਲ ਰਹਿ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਪਿਆਰੇ ਸਾਥੀਓ, ਅੱਜ ਅਸੀਂ ਖੜੇ ਆ ਉਸ ਸ਼ਖਸੀਅਤ ਦੇ ਕੋਲ, ਉਸ ਬੈਨਰ ਦੇ ਥੱਲੇ, ਜਿਹੜਾ ਬੈਨਰ ਕਿਸੇ ਦਾ ਮੁਹਤਾਜ ਨਹੀਂ ਹੈ ਅਤੇ ਜਿਹੜਾ ਲੀਡਰ, ਜਿਹੜਾ ਨੇਤਾ, ਜਿਹੜਾ ਉਮੀਦਵਾਰ ਵੀ ਕਿਸੇ ਦਾ ਮੁਹਤਾਜ ਨਹੀਂ ਹੈ। ਮੇਰੀ ਮੁਰਾਦ ਹਰਭਜਨ ਖਲਵਾੜਾ ਜੀ ਤੋਂ ਹੈ, ਜਿਹੜੇ ਪਹਿਲਾਂ ਤਿੰਨ ਵਾਰੀ ਇਹ ਇਲੈਕਸ਼ਨ ਲੜ ਚੁੱਕੇ ਨੇ ਤੇ ਹੁਣ ਚੌਥੀ ਵਾਰ ਇਹ ਇਲੈਕਸ਼ਨ ਜਿਹੜਾ ਹੈਗਾ ਉਹ ਜ਼ਿਲ੍ਹਾ ਪ੍ਰੀਸ਼ਦ ਦਾ ਲੜਨ ਜਾ ਰਹੇ ਨੇ। ਬਹੁਜਨ ਸਮਾਜ ਪਾਰਟੀ ਦੇ ਪੜ੍ਹੇ ਲਿਖੇ ਨੌਜਵਾਨ, ਸੂਝਵਾਨ, ਗਰੀਬਾਂ ਦੇ ਹਮਦਰਦ ਅਤੇ ਬੇਦਾਗ ਉਮੀਦਵਾਰ ਹਰਭਜਨ ਖਲਵਾੜਾ ਜੀ, ਜਿਹੜੇ ਕਿ ਪੱਛਮੀ ਜ਼ੋਨ ਤੋਂ ਬਹੁਜਨ ਸਮਾਜ ਪਾਰਟੀ ਦੇ ਝੰਡੇ ਥੱਲੇ, ਬਹੁਜਨ ਸਮਾਜ ਪਾਰਟੀ ਦੇ ਬੈਨਰ ਥੱਲੇ ਇੱਥੇ ਪੱਛਮੀ ਜ਼ੋਨ ਤੋਂ ਇਲੈਕਸ਼ਨ ਲੜ ਰਹੇ ਨੇ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਰਭਜਨ ਖਲਵਾੜਾ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਕਿ ਤੁਸੀਂ ਚੌਥੀ ਵਾਰੀ ਇਹ ਇਲੈਕਸ਼ਨ ਜਿਹੜੀ ਹੈ ਲੜਨ ਜਾ ਰਹੇ ਹੋ।
ਧੰਨਵਾਦ ਜੀ, ਬਹੁਤ ਬਹੁਤ।
ਕਿਹੜੇ ਮੁੱਦਿਆਂ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਚੋਣ ਮੈਦਾਨ ਵਿੱਚ ਆਈ ਹੈ?
ਅਸੀਂ ਬਹੁਜਨ ਸਮਾਜ ਪਾਰਟੀ ਤੋਂ ਸਮਾਜਿਕ ਪਰਿਵਰਤਨ ਜਿਹੜਾ ਕਰਨਾ ਚਾਹੁੰਦੇ ਹਾਂ ਦੇਸ਼ ਦੇ ਵਿੱਚ। ਸਾਹਿਬ ਕਾਂਸ਼ੀ ਰਾਮ ਜੀ ਨੇ ਜੋ ਗੱਲ ਕਹੀ ਸੀ ਵੀ ਗਰੀਬ ਲੋਕਾਂ ਨੂੰ ਵਧੀਆ ਰਹਿਣ ਸਹਿਣ ਵਾਸਤੇ ਰੋਟੀ, ਕੱਪੜਾ, ਮਕਾਨ ਦਾ ਪ੍ਰਬੰਧ ਕਰਕੇ ਦੇਵਾਂਗੇ, ਰਾਜ ਭਾਗ ਆਵੇਗਾ। ਉਸੇ ਮੁੱਦੇ ਤੇ ਅਸੀਂ ਜਿਹੜਾ ਸਮਾਜਿਕ ਪਰਿਵਰਤਨ ਤੇ ਲੋਕਾਂ ਦੇ ਨਾਲ ਮੁੱਦਿਆਂ ਤੇ ਜਾ ਰਹੇ ਹਾਂ ਵੀ ਜਿਹੜੇ ਭ੍ਰਿਸ਼ਟਾਚਾਰ ਸਰਕਾਰਾਂ, ਉਹਨਾਂ ਨੂੰ ਲਾਂਭੇ ਕਰਕੇ ਚੰਗੀਆਂ ਸਰਕਾਰਾਂ ਬਣਾਈਆਂ ਜਾਣ।
ਜੀ, ਕੀ ਬੂਥ ਲੈਵਲ ਤੇ ਕਿਹੋ ਜਿਹਾ ਹੈ ਬਸਪਾ?
ਬਸਪਾ ਬੂਥ ਲੈਵਲ ਤੇ ਵੱਡੇ ਪੱਧਰ ਤੇ ਮਜ਼ਬੂਤ ਆ, ਕਿਉਂਕਿ ਮੈਂ ਚੌਥੀ ਵਾਰੀ ਜਿਹੜਾ ਇਲੈਕਸ਼ਨ ਲੜਨ ਜਾ ਰਿਹਾ। ਦੋ ਵਾਰੀ ਮੈਂ ਜਿੱਤਿਆ ਤੇ ਇੱਕ ਵਾਰੀ ਮੇਰੇ ਹਾਰ ਹੋਈ ਸੀ। ਇਸ ਵਾਰ ਵੀ ਜਿਹੜਾ ਹੈਗਾ ਹਰ ਪਿੰਡ ਦੇ ਵਿੱਚ ਜਿਹੜਾ ਮੈਨੂੰ ਇੰਨਾ ਭਾਰਾ ਹੁੰਗਾਰਾ ਮਿਲ ਰਿਹਾ ਵੀ ਅਸੀਂ ਪੁਰਾਣੇ ਸਾਥੀ ਹੋਣ ਕਰਕੇ ਸਾਰੇ ਲੋਕ ਹਾਥੀ ਹਾਥੀ ਕਰ ਰਹੇ ਨੇ।
ਜੀ, ਚੋਣ ਕੰਪੇਨ ਕਿਹੋ ਜਿਹੀ ਚੱਲ ਰਹੀ ਹੈ ਪਿੰਡਾਂ ਵਿੱਚ? ਕਿਹੋ ਜਿਹੀ ਚੋਣ ਕੰਪੇਨ ਚੱਲ ਰਹੀ ਹੈ ਜੀ?
ਪਿੰਡਾਂ ਦੇ ਵਿੱਚ ਸਾਡੇ ਜਿਹੜੇ ਬਲਾਕ ਸੰਮਤੀ ਦੇ ਸਾਥੀ ਖੜੇ ਆ ਹਰ ਜ਼ੋਨ ਦੇ ਉੱਤੇ, ਉਹਨਾਂ ਨੇ ਆਪਣੇ ਤੌਰ ਤੇ ਜੱਥਿਆਂ ਦੇ ਰੂਪ ਦੇ ਵਿੱਚ ਘਰ ਭਰਤੀ ਜਾ ਕੇ ਚੋਣ ਮੁਹਿੰਮ ਨੂੰ ਜਿਹੜਾ ਜ਼ੋਰ ਦਿੱਤਾ ਜਾ ਰਿਹਾ ਔਰ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਾਓ।
ਕਿੰਨੇ ਬਲਾਕ ਸੰਮਤੀ ਦੇ ਉਮੀਦਵਾਰ ਖੜੇ ਕੀਤੇ ਨੇ, ਕਿੰਨੇ ਜ਼ਿਲ੍ਹਾ ਪ੍ਰੀਸ਼ਦ ਦੇ ਖੜੇ ਕੀਤੇ ਨੇ, ਕਿੰਨਾ ਕੁ ਆਪਣੇ ਕੋਲ ਵੋਟ ਬੈਂਕ ਹੈਗਾ, ਕਿਸ ਤਰ੍ਹਾਂ ਦਾ?
ਅਸੀਂ ਆਪਣੇ ਪੱਛਮੀ ਜ਼ੋਨ ਤੋਂ ਜਿਹੜੇ 6 ਉਮੀਦਵਾਰ ਆ ਸਾਡੇ, ਜ਼ੋਨ ਨੰਬਰ ਖਲਵਾੜਾ ਜ਼ੋਨ ਤੋਂ ਜੋਗਿੰਦਰਪਾਲ ਜੀ ਹੈਗੇ ਆ, ਸਾਡੇ ਮੌਲੀ ਜ਼ੋਨ ਤੋਂ ਬੀਬੀ ਜਸਵਿੰਦਰ ਕੌਰ ਜੀ ਆ, ਤੇ ਇਸੇ ਤਰ੍ਹਾਂ ਸਾਡੇ ਖੇੜਾ ਜ਼ੋਨ ਤੋਂ ਅਮਰਜੀਤ ਖੁੱਤਨ ਦੇ ਘਰ ਵਾਲੇ ਆ ਜੀ। ਇਸੇ ਤਰ੍ਹਾਂ ਸਾਡੇ ਮੇਹਟਾ ਜ਼ੋਨ ਤੋਂ ਸਾਥੀ ਆ ਸਾਡੇ ਖੜੇ, ਉਹਨਾਂ ਦਾ ਚੋਣ ਨਿਸ਼ਾਨ ਵੀ ਹਾਥੀ ਆ। ਇਸੇ ਤਰ੍ਹਾਂ ਸਾਡੇ ਸਾਥੀ ਕਾਸ਼ੀ ਨਗਰ ਤੋਂ ਨੰਗਲ ਮੱਝਾ ਜ਼ੋਨ ਤੋਂ ਬੀਬੀ ਖੜੀ ਆ। ਇਸੇ ਤਰ੍ਹਾਂ ਜਿਹੜਾ ਸਾਡਾ ਇਹ ਜਗਤਪੁਰ ਜੱਟਾਂ ਜ਼ੋਨ ਤੋਂ ਆ, ਉੱਥੋਂ ਵੀ ਸਾਡੇ ਸਾਥੀ ਖੜੇ ਆ। 6 ਜ਼ੋਨਾਂ ਤੋਂ ਜਿਹੜੇ ਅਸੀਂ ਉਮੀਦਵਾਰ ਖੜੇ ਕੀਤੇ ਆ ਔਰ 2 ਉਮੀਦਵਾਰ ਜਿਹੜੇ ਸਾਡੇ ਉਸ ਪਾਸੇ ਆ, ਤੇ ਉਹ ਇਸ ਕਰਕੇ ਅਸੀਂ ਸਾਰੇ ਸਾਥੀ 6 ਸੀਟਾਂ ਦੇ ਵੱਡੇ ਪੱਧਰ ਤੇ ਜਿੱਤ ਪ੍ਰਾਪਤ ਕਰਨ ਜਾ ਰਹੇ ਆ। ਅਗਰ ਲੋਕਾਂ ਦਾ ਪਿਆਰ ਸਤਿਕਾਰ ਇੰਨਾ ਮਿਲ ਰਿਹਾ ਵੀ ਸਾਨੂੰ ਦੇਖ ਕੇ ਹੀ ਉਹ ਕਹਿ ਰਿਹਾ ਵੀ ਖਲਵਾੜਾ ਸਾਹਿਬ ਤੁਹਾਨੂੰ ਵੋਟ ਪਾਉਣੀ, ਕਿਉਂਕਿ ਮੈਂ 1982 ਤੋਂ ਅੱਜ ਤੱਕ ਬਹੁਜਨ ਸਮਾਜ ਪਾਰਟੀ ਨਾਲ ਜੁੜਿਆ, ਕਦੀ ਪਾਰਟੀ ਨਹੀਂ ਛੱਡੀ। ਪਾਰਟੀ ਦੇ ਨਿਸ਼ਾਨ ਦੇ ਉੱਤੇ ਘਰ ਵੀ ਝੰਡਾ ਲਾਇਆ ਤੇ ਦਫ਼ਤਰ ਵਿੱਚ ਵੀ ਝੰਡਾ ਡੰਡਾ ਲਾਇਆ।
ਬਹੁਜਨ ਸਮਾਜ ਪਾਰਟੀ ਦਾ, ਬਹੁਜਨ ਸਮਾਜ ਪਾਰਟੀ ਦਾ।
ਬਹੁਜਨ ਸਮਾਜ ਪਾਰਟੀ ਪੱਕੇ ਬੰਦੇ ਆ ਜੀ।
ਜੀ, ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਇੱਥੇ ਆਏ ਨੇ ਤੁਹਾਡੀ ਚੋਣ ਪ੍ਰਚਾਰ ਨੂੰ ਅੱਗੇ ਤੋਰਨ ਲਈ ਕੁਛ?
ਉਹਨਾਂ ਨੇ ਇੱਕ ਦਿਨ ਰਾਉਂਡ ਲਾਇਆ ਸੀ ਸਾਡੇ ਸਾਥੀਆਂ ਦੇ ਨਾਲ, ਜਿਹੜੇ ਸਾਡੇ ਮਾਸਟਰ ਬਲਾਲੋਂ ਜੀ ਆ, ਲੇਖਰਾਜ ਜੀ ਆ, ਕਾਲਾ ਚਰੰਜੀ ਲਾਲ ਕਾਲਾ ਜੀ ਆ, ਤੇਜਪਾਲ ਬਸਰਾ ਜੀ ਸਾਡੇ ਐਮਸੀ, ਸਾਡੇ ਬੀਬੀ ਅਮਨਜੀਤ ਕੌਰ ਜੀ, ਉਹ ਸਾਰੇ ਹੀ ਸਾਡੀ ਮੁਹਿੰਮ ਦੇ ਵਿੱਚ ਜਿਹੜੇ ਆ ਤੁਰੇ ਹੋ ਆ।
ਜੀ ਜੀ। ਤੇ ਡੋਰ ਟੂ ਡੋਰ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਆਮ ਵੋਟਰਾਂ ਦਾ?
ਬਹੁਤ ਬਾਤ ਜੀ, ਮੈਂ ਆਪ ਹਰ ਪਿੰਡ ਦੇ ਵਿੱਚ ਜਾ ਕੇ 2-2 ਘੰਟੇ ਜਿਹੜਾ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਦਾ।
ਜੀ ਜੀ ਜੀ। ਸਰਕਾਰ ਦੀਆਂ ਨੀਤੀਆਂ ਬਾਰੇ ਗੱਲ ਕਰ ਲਈਏ ਕਿ ਇਸ ਟਾਈਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ, 3.75, 4 ਸਾਲ ਹੋ ਗਏ ਨੇ, ਲੋਕਾਂ ਦਾ ਮੋਹ ਭੰਗ ਹੋ ਗਿਆ ਸਰਕਾਰ ਦੇ ਕੋਲੋਂ, ਕੀ ਕਾਰਨ ਹੈ ਕਿ ਇੰਨੀ ਜਲਦੀ ਮੋਹ ਭੰਗ ਹੋ ਜਾਣਾ?
ਤੁਸੀਂ ਦੇਖ ਲਓ ਵੀ ਜਦੋਂ ਦੀ ਸਰਕਾਰ ਬਣੀ ਆ, ਸ਼ਰੇਆਮ ਲੋਕਾਂ ਦੀਆਂ ਗੋਲੀਆਂ ਮਾਰੀਆਂ ਜਾਂਦੀਆਂ, ਗੁੰਡਾਗਰਦੀ ਕੀਤੀ ਜਾਂਦੀ ਆ, ਮਾਫੀਆ ਦੇ ਨਾਲ ਲੋਕ ਗਰੀਬ ਲੋਕਾਂ ਦਾ ਜਿਹੜਾ ਕਚੁੰਬਰ ਕੱਢਿਆ ਪਿਆ ਮਹਿੰਗਾਈ ਨੇ। ਇਸ ਕਰਕੇ ਜਿਹੜੇ ਲੋਕ ਆ ਉਹ ਬਦਲਣਾ ਚਾਹੁੰਦੇ ਆ। ਇਹ ਮੈਂ ਆਸ ਕਰਦਾ ਵੀ ਸਾਨੂੰ ਵੱਧ ਤੋਂ ਵੱਧ ਲੋਕ ਵੋਟਾਂ ਪਾਉਣ।
ਜੀ ਜੀ। ਤੇ 27 ਦੇ ਵਿੱਚ ਬਸਪਾ ਕੱਲੀ ਇਲੈਕਸ਼ਨ ਲੜੇਗੀ ਜਾਂ ਕਿਸ ਨਾਲ ਗੱਠਜੋੜ ਕਰਨ ਜਾ ਰਹੇ ਆ?
ਇਹ ਸਾਡੇ ਹਾਈ ਕਮਾਂਡ ਦਾ ਫੈਸਲਾ ਹੋਊਗਾ।
ਜੀ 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 ਜੀ।
ਅਸੀਂ ਤਾਂ ਜਿਹੜਾ ਬੰਦਾ ਹਾਥੀ ਲੈ ਕੇ ਆ ਗਿਆ ਉਹਦੇ ਨਾਲ ਹੈ।
ਜੀ, ਕੀ ਅਪੀਲ ਕਰਦੇ ਹੋ ਵੋਟਰਾਂ ਸਪੋਰਟਰਾਂ ਨੂੰ?
ਬਸ ਇਹੀ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦੇ ਆ ਵੀ ਕੱਲ ਨੂੰ ਸਵੇਰੇ ਆਪਣਾ ਇੱਕ ਇੱਕ ਕੀਮਤੀ ਵੋਟ ਆ, ਚੋਣ ਨਿਸ਼ਾਨ ਹਾਥੀ, ਜਿੱਥੇ ਵੀ ਬਲਾਕ ਸੰਮਤੀ ਦੀ ਜ਼ਿਲ੍ਹਾ ਪ੍ਰੀਸ਼ਦ ਤੇ ਹਾਥੀ ਵਾਲਾ ਬਟਨ ਦਬਾ ਕੇ ਮੋਹਰ ਲਾ ਕੇ ਤੇ ਸਾਨੂੰ ਕਾਮਯਾਬ ਕਰੋ, ਬਸ ਇਹੀ।
ਜੀ ਜੀ ਬੈਲਟ ਪੇਪਰ ਤੇ ਹੋ ਰਿਹਾ ਪੇਪਰ
ਹਾਂ, ਵੋਟ ਜਿਹੜੀ ਹੋ ਰਹੀ ਆ ਬੈਲਟ ਪੇਪਰ ਤੇ ਆ, ਦੋ ਪੇਪਰ ਮਿਲਣਗੇ, ਦੋਹਾਂ ਉੱਤੇ ਹਾਥੀ ਨਿਸ਼ਾਨ ਹੋਵੇਗਾ।
ਜੀ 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 ਜੀ।
ਹਾਂ, ਜਿੱਥੇ ਮੇਰਾ ਹਾਥੀ ਨਿਸ਼ਾਨ ਨਹੀਂ, ਉੱਥੇ ਮੇਰਾ ਇਕੱਲਾ ਹੀ ਹਾਥੀ, ਜਿਹੜਾ ਬਲਾਕ ਸੰਮਤੀ ਨਹੀਂ ਖੜੀ ਉੱਥੇ ਸਾਡਾ ਹਾਥੀ ਵਾਲੇ ਇਲੈਕਸ਼ਨ ਲੜ।
ਜੀ ਜੀ ਜੀ। ਸੋ ਇਹ ਸਨ ਹਰਭਜਨ ਖਲਵਾੜਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਬਹੁਤ ਹੀ ਵਧੀਆ ਲਫ਼ਜ਼ਾਂ ਦੇ ਨਾਲ, ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਵਧੀਆ ਅਪੀਲ ਉਹਨਾਂ ਨੇ ਕੀਤੀ ਹੈ ਕਿ ਬਹੁਜਨ ਸਮਾਜ ਪਾਰਟੀ ਸਾਹਿਬ ਕਾਂਸ਼ੀ ਰਾਮ ਜੀ ਦੀ ਉੱਨਤ ਹੈਗੀ ਹੈ। ਸਾਹਿਬ ਕਾਂਸ਼ੀ ਰਾਮ ਜੀ ਨੇ ਬਹੁਤ ਲੰਬਾ ਸਮਾਂ ਸਾਈਕਲ ਦੇ ਉੱਪਰ ਪੂਰੇ ਪੰਜਾਬ ਦਾ ਚੱਕਰ ਲਗਾ ਕੇ ਸਾਰੇ ਲੋਕਾਂ ਨੂੰ ਇਹ ਜਿਹੜਾ ਹੈਗਾ ਪਾਰਟੀ ਦੇ ਨਾਲ ਜੋੜਿਆ ਸੀਗਾ ਅਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਆਪਣਾ ਚੋਣ ਮੈਨੀਫੈਸਟੋ ਦੱਸਿਆ ਸੀਗਾ। ਤੇ ਅੱਜ ਵੀ ਬਹੁਜਨ ਸਮਾਜ ਪਾਰਟੀ ਦੀ ਜੇ ਗੱਲ ਕਰ ਲਈਏ ਤੇ ਇਹ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਹੈ, ਉਹਦੇ ਉੱਪਰ ਬਹੁਜਨ ਸਮਾਜ ਪਾਰਟੀ ਚੱਲ ਰਹੀ ਹੈ। ਤੇ ਆਸ ਕਰਦਾ ਕਿ ਜਿੰਨੇ ਵੀ ਤੁਸੀਂ ਵੋਟਰ ਹੋਵੋਗੇ, ਉਹ ਹਰਭਜਨ ਖਲਵਾੜਾ ਜੀ ਦੇ ਜ਼ਰੂਰ ਹੱਥ ਮਜ਼ਬੂਤ ਕਰੋਗੇ। ਬਾਕੀ ਦੇਖਣਾ ਹੋਵੇਗਾ 17 ਤਰੀਕ ਨੂੰ ਕਿ ਕੀ ਨਤੀਜਾ ਆਉਂਦਾ ਹੈ, ਕਿਵੇਂ ਇਹਨਾਂ ਨੂੰ ਹਮਾਇਤ ਮਿਲਦੀ ਹੈ, ਇਹਨਾਂ ਦੇ ਬਲਾਕ ਸੰਮਤੀ ਮੈਂਬਰਾਂ ਨੂੰ ਕਿੰਨੀ ਕੁ ਹਮਾਇਤ ਲੋਕ ਦਿੰਦੇ ਨੇ, ਕਿੰਨਾ ਕਿੰਨਾ ਤੇ ਭਰੋਸਾ ਜਤਾਉਂਦੇ ਨੇ। ਬਣੇ ਰਹੋ ਸਾਡੇ ਨਾਲ। ਮੈਂ ਕੁਲਦੀਪ ਸਿੰਘ ਨੂਰ, ਵਿਜੇਪਾਲ ਤੇ ਜੀ, ਬਣੇ ਰਹੋ Rozana Phagwara Bulletin 24 News TV ਤੇ। ਧੰਨਵਾਦ ਜੀ।